ਹਾਂਜੀ ਦੋਸਤੋ, ਅਗਰ ਤੁਹਾਡੇ ਵੀ ਕੱਪੜਿਆਂ ਦੇ ਉੱਪਰ ਦਾਗ ਪੈ ਜਾਂਦੇ ਆ, ਕਿਸੇ ਵੀ ਤਰ੍ਹਾਂ ਦਾ ਦਾਗ ਹੋ ਸਕਦਾ ਆ, ਈਵਨ ਕਿ ਜੇ ਤੇਲ ਦਾ ਵੀ ਦਾਗ ਪੈ ਜਾਂਦਾ ਵਾ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਆ, ਆਪਾਂ ਚਿੱਟੇ ਕੱਪੜੇ ਦੇ ਉੱਪਰ ਤੇਲ ਡੋਲ੍ਹਿਆ ਵਾ ਕਿ ਚਲੋ ਇਹਨੂੰ ਸਾਫ਼ ਕਰਦੇ ਆ, ਤੇ ਨਾਲ ਹੀ ਤੁਸੀਂ ਦੇਖ ਰਹੇ ਆ ਮੈਂ ਉੱਪਰ ਪਾਇਆ ਵਾ ਜੀ ਬੇਕਿੰਗ ਸੋਡਾ। ਤੇਲ ਦੇ ਉੱਪਰ ਆਪਾਂ ਪਾ ਲਿਆ ਜੀ, ਜਿੱਦਾਂ ਕੱਪੜੇ ਦੇ ਉੱਪਰ ਤੇਲ ਤਾਂ ਲੱਗਾ ਹੀ ਹੁੰਦਾ ਵਾ, ਉਸੇ ਤੇਲ ਦੇ ਉੱਪਰ ਆਪਾਂ ਬੇਕਿੰਗ ਸੋਡਾ ਪਾਉਣਾ ਆ। ਤੇ ਜਿਹੜਾ ਵੀ ਘਰ 'ਚ ਨਿੰਬੂ ਪਿਆ ਹੋਊਗਾ ਆਪਣੀ ਫਰਿੱਜ ਦੇ ਵਿੱਚ, ਚਾਹੇ ਹਫ਼ਤਾ ਪੁਰਾਣਾ, ਚਾਹੇ 10 ਦਿਨ ਪੁਰਾਣਾ, ਨਿੰਬੂ ਨਿੰਬੂ ਹੋਣਾ ਚਾਹੀਦਾ ਵਾ। ਬੇਕਿੰਗ ਸੋਡੇ ਦੇ ਉੱਪਰ ਤੁਸੀਂ ਨਿੰਬੂ ਦੀ ਚੰਗੀ ਤਰ੍ਹਾਂ ਵਰਤੋਂ ਕਰੋਗੇ, ਚੰਗੀ ਤਰ੍ਹਾਂ ਨਿੰਬੂ ਜਦ ਤੁਸੀਂ ਪਾਓਗੇ ਤਾਂ ਇਹ ਕੰਮ ਕਰਨ ਲੱਗ ਜੂਗਾ। ਦੇਖਿਓ ਤੁਸੀਂ, ਹੈ ਨਾ, ਇਹ ਹਰਕਤ ਦੇ ਵਿੱਚ ਆਊਗਾ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਕਿ ਝੱਗ ਬਣਨ ਲੱਗ ਪਈ ਆ। ਉਸ ਤੋਂ ਬਾਅਦ ਜਿਹੜਾ ਵੀ ਸ਼ੈਂਪੂ ਤੁਹਾਡੇ ਕੋਲ ਪਿਆ ਹੋਊਗਾ, ਜਿਹੜਾ ਵੀ ਸ਼ੈਂਪੂ ਤੁਸੀਂ ਯੂਜ਼ ਕਰਦੇ, ਚਾਹੇ ਬਾਡੀ ਹੋਵੇ, ਚਾਹੇ ਹੈੱਡ ਦਾ, ਚਾਹੇ ਆਪਣੇ ਸਿਰ ਦਾ ਹੋਵੇ, ਹੈ ਨਾ, ਕੋਈ ਵੀ ਸ਼ੈਂਪੂ ਹੋਵੇ, ਤੇ ਜਿਹੜਾ ਆਪਣਾ ਬਰੱਸ਼ ਹੁੰਦਾ ਆ, ਜਿਹੜਾ ਆਪਾਂ ਦੰਦਾਂ ਨੂੰ ਕਰਦੇ ਆ, ਦੰਦਾਂ ਨੂੰ ਵਰਤਣ ਵਾਲਾ ਬਰੱਸ਼, ਉਹਦੀ ਮਦਦ ਦੇ ਨਾਲ ਤੁਸੀਂ ਕੱਪੜੇ ਦੇ ਉੱਪਰ ਚੰਗੀ ਤਰ੍ਹਾਂ ਰੱਬ ਕਰਨ ਲੱਗ ਜਾਣਾ। ਤੁਸੀਂ ਦੇਖੋਗੇ ਕਿ 1-2 ਮਿੰਟ ਵੀ ਨਹੀਂ ਲੱਗਣਗੇ ਕਿ ਤੁਹਾਡੇ ਕੱਪੜਿਆਂ ਦੇ ਜਿਹੜੇ ਦਾਗ ਹੋਣਗੇ, ਚਾਹੇ ਤੇਲ ਵਾਲਾ ਵਾ, ਕਿਸੇ ਤਰ੍ਹਾਂ ਦੇ ਗੰਦੇ ਤੋਂ ਗੰਦਾ ਦਾਗ ਬਹੁਤ ਹੀ ਆਸਾਨੀ ਦੇ ਨਾਲ ਨਿਕਲ ਜੂਗਾ। ਤੇ ਆਹ ਦੇਖਿਓ ਤੁਸੀਂ, ਆਪਾਂ ਤੁਹਾਨੂੰ ਕਰਕੇ ਦਿਖਾਈ ਹੈ ਟ੍ਰਿਕ। ਆਹ ਦੇਖੋ ਜੀ, ਬਹੁਤ ਵਾਕਈ ਹੀ ਅਮੇਜ਼ਿੰਗ ਰਿਜ਼ਲਟ ਸੀਗਾ ਇਹਦਾ, ਵਾਕਈ ਕੋਈ ਦਾਗ ਇਹਦੇ ਉੱਪਰ ਨਹੀਂ। ਕਿੰਨਾ ਸ਼ਾਨਦਾਰ ਟ੍ਰਿਕ ਸੀ ਨਾ ਤੁਹਾਨੂੰ ਜਿਹੜਾ ਅਸੀਂ ਸਿਖਾਇਆ ਵਾ। ਕੱਪੜਿਆਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕਿੱਦਾਂ ਦਾ ਵੀ ਦਾਗ ਕਿਉਂ ਨਾ ਹੋਵੇ, ਇਸ ਤਰੀਕੇ ਦੀ ਮਦਦ ਦੇ ਨਾਲ ਤੁਸੀਂ ਦਾਗ ਨੂੰ ਬਿਲਕੁਲ ਖਤਮ ਕਰ ਸਕਦੇ।